ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਜੈਮਲ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਈ ਸਵਾਈ ਮੱਝ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੀ ਜਗਦੀਸ਼ ਸਿੰਘ, ਪਿੰਡ ਜੈਮਲਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਅਠਵੰਜਾ ਪਚਾਨਵੇਂ ਤਿੰਨ ਪਚਵੰਜਾ ਜੀ।
ਠੀਕ ਆ ਜੀ। ਘਰ ਦੀ ਮੱਝ ਹੀ ਹੈ ਜੀ?
ਹਾਂਜੀ, ਇਹ ਘਰ ਦੀ ਮੈਂਹ ਹੀ ਆਪਾਂ।
ਠੀਕ ਆ। ਸੂਆ ਵੀਰੇ ਕਿੰਨਵਾਂ ਸੂੰਦੀ ਹੈ?
ਸੂਆ ਜੀ ਦੂਜੇ ਸੂਏ ਸੂਈ ਆ ਇਹ।
ਕਦੋਂ ਸੂਈ ਹੈ ਜੀ ਇਹ?
ਇਹ ਸੂਈ ਨੂੰ ਅੱਜ ਛੇ ਦਿਨ ਹੋ ਗਏ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਜੀ ਮਗਰ ਕੱਟਾ।
ਕਿਹੜੇ ਸੀਮਨ ਦਾ ਜੀ?
ਇਹ ਕੋਹੇਨੂਰ ਦਾ ਜੀ, ਲక్ష్ਮੀ।
ਤੇ ਆਪ ਕਿਹੜੇ ਦੀ?
ਆਪ ਵੀ ਉਹਨਾਂ ਦੀ ਹੈ ਜੀ, ਕੋਹੇਨੂਰ।
ਆ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਹਾਂਜੀ, ਲక్ష్ਮੀ ਫਿਰ ਉਡਾਣ।
ਠੀਕ ਆ ਬਾਈ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਪਹਿਲੇ ਸੂਏ ਪਾਇਆ ਸੀ ਨੇ ਪੰਦਰਾਂ ਲੀਟਰ ਭਾਂਡੇ ਜੀ।
ਭਾਂਡੇ 'ਚ।
ਹਾਂ, ਆਪਾਂ ਮਤਲਬ ਕਿ ਵੀ ਲੈ ਕੇ ਆਏ ਸੀ ਇਹ ਤੋਕੜ ਗੱਭਣ, ਤਿੰਨਾਂ ਮਹੀਨੇ ਗੱਭ, ਰਿਸ਼ਤੇਦਾਰਾਂ ਕੋਲੋਂ।
ਠੀਕ ਹੈ ਜੀ।
ਉਹਨਾਂ ਕੋਲੇ ਆਈ ਸੀਗੀ ਇਹ, ਹਰਿਆਣੇ ਚੋਂ ਮੈਂ ਆਈ ਸੀਗੀ ਉਹਨਾਂ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ ਹੁਣ?
ਦੁੱਧ ਦੀ ਚੌਦਾਂ ਲੀਟਰ ਤਿਆਰ ਆ।
ਠੀਕ ਹੈ ਜੀ।
ਹਾਂਜੀ, ਤੇਰਾਂ ਜੋਖ ਕੇ ਲੈ ਜੀ।
ਤੇਰਾਂ ਕਿਲੋ ਜੋਕ ਕੇ ਲੈ ਜਾਓ। ਚਲੋ ਗਰਮੀ ਆ, ਮਾੜਾ ਮੋਟਾ ਉੱਨੀ ਇੱਕੀ ਹੋ ਜਾਂਦਾ।
ਹਾਂਜੀ ਹਾਂ, ਗਰਮੀ ਦਾ ਬਹੁਤ ਆ ਜੀ, ਫਿਰ ਵੀ ਸਮਾਈ ਆਪਣੀ।
ਠੀਕ ਹੈ ਜੀ। ਕਿੰਨਾ ਪਾਜੂ ਜੀ ਦੁੱਧ?
ਦੁੱਧ ਸੋਲਾਂ ਲੀਟਰ ਗਾਰੰਟੀ ਨਾਲ ਪਾ ਦੋ।
ਠੀਕ ਹੈ, ਬਰੋਬਰ ਹੋ ਜੀ ਬਾਈ।
ਹਾਂਜੀ,
ਹਾਈਟ ਚੈੱਕ ਕਰੋ, ਲਗਭਗ ਸਾਢੇ ਪੰਜ ਫੁੱਟ ਤੋਂ ਬਾਹਰ ਹਾਈਟ ਹੈ ਜੀ।
ਲੈ ਲਾਈਟ ਬਹੁਤ ਆ ਜੀ।
ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਸੂੰਦੀ ਆ ਜੀ, ਦਿਨ ਹੋ ਗਏ ਛੇ। ਕੋਹੇਨੂਰ ਦਾ ਹੀ ਬੱਚਾ ਤੇ ਬਾਈ ਦੱਸਦਾ ਕੋਹੇਨੂਰ ਦੀ ਆਪ ਆ ਜੀ।
ਆ ਜਾਓ ਜੀ, ਕੱਦ ਕਾਠ ਬਹੁਤ ਆ ਜੀ।
ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ। ਵੱਡਾ ਕੱਦ ਕਾਠ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਗੋਲ ਪਿੱਠ ਪੂੜਾ, ਲਗਭਗ ਢਾਈ ਤਿੰਨ ਫੁੱਟ ਵਾਂਗੂ ਉੱਪਰਲੇ ਪਾਸੋਂ ਚੌੜੀ ਆ ਜੀ। ਥੋੜਾ ਜਿਹਾ ਬੱਚੇ ਦਾ ਕਰਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਆਇਆ ਪੁੱਤ,
ਪਰ ਰੋਕ ਲਈ ਵੀਰੇ ਮਾੜਾ ਜਿਹਾ ਇੱਥੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ। ਹਵਾਨਾ ਕਰਮ ਵਾਲੀ ਦਾ ਚੈੱਕ ਕਰੋ ਜੀ, ਐਚ ਐਫ ਗਾਈਆਂ ਵਰਗਾ ਲਈ ਫਿਰਦੀ ਆ। ਥਣ ਕੱਲਾ ਕੱਲਾ ਨਿਖੜਵਾਂ, ਮੰਜੇ ਦੇ ਪਾਵੇ ਵਾਂਗੂ ਖੜੇ ਆ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਜੀ। ਨਹੀਂ ਆਮ ਕਰਕੇ ਤੁਹਾਨੂੰ ਪਤਾ ਹੀ ਆ ਬਈ ਮੱਝਾਂ ਦੇ ਥਣ ਛੋਟੇ ਵੱਡੇ ਬਾਹਲਾ ਹੁੰਦੇ ਆ। ਸੋਹਣਾ ਸਾਈਜ਼ ਆ, ਪੂਰਾ ਹੱਥੀ ਚਵਾਈ ਵਾਲਾ ਨਿਖੜਵਾਂ ਥਣ, ਚਾਰ ਚਾਰ ਉਂਗਲਾਂ ਤੇ ਲੱਗਿਆ।
ਬਸ ਪੁੱਤ।
ਬਾਕੀ ਪਸਮਾ ਕਰਕੇ ਦੇਖ ਲਓ, ਕਰਮਾਂ ਨੇ ਪੂਰਾ ਸੋਹਣਾ ਥਣ ਕੱਢਿਆ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਨੇੜੇ ਤੋਂ ਦਿਖਾਉਂਦੇ ਆ ਜੀ। ਚੌਦਾਂ ਕਿਲੋ ਅੱਜ ਦਾ ਦੁੱਧ ਆ ਜੀ, ਤੇਰਾਂ ਕਿਲੋ ਬਾਈ ਕਹਿੰਦਾ ਮੇਰੇ ਘਰੇ ਜੋਕ ਕੇ ਲੈ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਹੋ। ਸੋਲਾਂ ਲੀਟਰ ਦੀ ਗਾਰੰਟੀ ਆ ਜੀ। ਡਿਮਾਂਡ ਵੀਰੇ ਦੀ?
ਡਿਮਾਂਡ ਬਾਈ ਜੀ ਡੇਢ ਲੱਖ ਰੁਪਏ, ਵਾਧੂ ਕਰ ਦਾਂਗੇ ਜੀ, ਮਾਨ ਤਾਨ ਕਰ ਦਾਂਗੇ ਜੀ।
ਹੋ ਜੂ ਲੈਸ ਜੀ? ਠੀਕ ਹੈ ਜੀ। ਠੀਕ ਹੈ, ਜਾਇਜ਼ ਡਿਮਾਂਡ ਆ ਜੀ।
ਹਾਂਜੀ।
ਡੇਢ ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।